ਤਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਪ੍ਰਸ਼ਾਸਨਿਕ ਫੇਰਬਦਲ ਜਿਹੜਾ ਉਹ ਕੀਤਾ ਗਿਆ। 267 ਅਧਿਕਾਰੀਆਂ ਦੇ ਤਬਾਦਲੇ ਨੇ ਜਿਹੜੇ ਉਹ ਕੀਤੇ ਗਏ ਨੇ। ਤਾਂ 267 ਅਧਿਕਾਰੀਆਂ ਦੇ ਵਿੱਚੋਂ ਜਿਹੜੇ 25 ਆਈਏਐਸ ਤੇ 7 ਆਈਪੀਐਸ ਅਧਿਕਾਰੀ ਨੇ ਜਿਹੜੇ, ਉਹਨਾਂ ਦੇ ਤਬਾਦਲੇ ਕੀਤੇ ਗਏ ਨੇ। ਤਾਂ ਵੱਡਾ ਪ੍ਰਸ਼ਾਸਨਿਕ ਫੇਰਬਦਲਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ। ਤਾਂ ਬੀਤੀ ਕੱਲ ਪੰਜਾਬ ਕੈਬਨਿਟ ਦੇ ਵਿੱਚ ਵੀ ਇੱਕ ਵੱਡਾ ਪ੍ਰਸ਼ਾਸਨਿਕ ਫੇਰਬਦਲਾ ਜਿਹੜਾ ਉਹ ਦੇਖਣ ਨੂੰ ਮਿਲਿਆ ਸੀ, ਜਿੱਥੇ ਪੰਜ ਵਿਧਾਇਕ ਨੇ ਜਿਹੜੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਜਦਕਿ ਚਾਰ ਮੰਤਰੀਆਂ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਆ ਜਿਹੜੀ ਉਹ ਕੀਤੀ ਗਈ ਸੀ। ਤਾਂ ਵੱਡਾ ਪ੍ਰਸ਼ਾਸਨਿਕ ਫੇਰਬਦਲਾ ਜਿਹੜਾ ਕੈਬਨਿਟ ਤੋਂ ਬਾਅਦ ਕੀਤਾ ਗਿਆ। ਹੁਣ ਤਾਂ 267 ਅਧਿਕਾਰੀਆਂ ਦੇ ਤਬਾਦਲੇ ਨੇ ਜਿਹੜੇ ਉਹ ਕੀਤੇ ਗਏ ਨੇ, ਤਾਂ ਜਿਨ੍ਹਾਂ ਦੇ ਵਿੱਚੋਂ 25 ਆਈਏਐਸ ਤੇ 7 ਆਈਪੀਐਸ ਅਧਿਕਾਰੀ ਨੇ ਜਿਹੜੇ ਉਹ ਵੀ ਸ਼ਾਮਲ ਨੇ। ਤਾਂ ਵੱਡਾ ਫੇਰਬਦਲਾ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਦੇਖਣ ਨੂੰ ਮਿਲਿਆ, ਜਿੱਥੇ 267 ਅਧਿਕਾਰੀਆਂ ਦੇ ਤਬਾਦਲੇ ਹੋਏ ਨੇ ਤੇ 267 ਅਧਿਕਾਰੀਆਂ ਦੇ ਵਿੱਚੋਂ 25 ਆਈਏਐਸ, 7 ਆਈਪੀਐਸ, 99 ਪੀਸੀਐਸ ਅਤੇ 136 ਡੀਐਸਪੀ ਪੱਧਰ ਦੇ ਅਧਿਕਾਰੀ ਨੇ ਜਿਹੜੇ ਉਹ ਸ਼ਾਮਲ ਕੀਤੇ ਗਏ ਨੇ। ਤਾਂ ਵੱਡਾ ਫੇਰਬਦਲਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਦੇਖਣ ਨੂੰ ਮਿਲਿਆ। ਤਾਂ ਸੀਐਮ ਮਾਨ ਦੀ ਕੈਬਨਿਟ ਦੇ ਵਿੱਚ ਵੀ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ ਸੀ, ਜਿੱਥੇ ਪੰਜ ਵਿਧਾਇਕ ਨੇ ਜਿਹੜੇ ਉਹ ਕੈਬਨਿਟ ਦੇ ਵਿੱਚ ਇਨ ਕੀਤੇ ਗਏ ਸੀ, ਜਦਕਿ ਚਾਰ ਮੰਤਰੀਆਂ ਨੂੰ ਟੀਮ ਦੇ ਵਿੱਚੋਂ ਆਊਟ ਆ ਜਿਹੜਾ ਉਹ ਕੀਤਾ ਗਿਆ ਸੀ। ਤਾਂ ਕੱਲ ਵੀ ਇੱਕ ਵੱਡਾ ਫੇਰਬਦਲਾ ਜਿਹੜਾ ਉਹ ਦੇਖਣ ਨੂੰ ਮਿਲਿਆ ਸੀ ਤੇ ਨਾਲ ਹੀ ਸੀਐਮ ਮਾਨ ਨੇ ਆਪਣੇ ਓਐਸਡੀ ਓਂਕਾਰ ਸਿੰਘ ਦੀ ਵੀ ਛੁੱਟੀ ਆ ਜਿਹੜੀ ਉਹ ਕੀਤੀ ਸੀ। ਤਾਂ ਪੰਜ ਜਿਹੜੇ ਵਿਧਾਇਕ ਸੀ, ਵਰਿੰਦਰ ਗੋਇਲ ਸ਼ਾਮ 84 ਦੇ ਵਿਧਾਇਕ ਸੀ, ਡਾਕਟਰ ਰਵਜੋਤ ਸਿੰਘ ਖੰਨਾ ਦੇ ਵਿਧਾਇਕ ਸੀ, ਤਰੁਣਪ੍ਰੀਤ ਸਿੰਘ ਸੋਧ ਜਲੰਧਰ ਪੱਛਮੀ ਦੇ ਵਿਧਾਇਕ ਸੀ, ਮੋਹਿੰਦਰ ਭਗਤ ਤੇ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੂੰ ਕੱਲ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਤੇ ਪੰਜਾਬ ਦੀ ਕੈਬਨਿਟ ਦੇ ਵਿੱਚੋਂ ਅਨਮੋਲ ਗਗਨਮਾਨ, ਚੇਤਨ ਸਿੰਘ ਜੋੜੇਮਾਜਰਾ, ਬ੍ਰਹਮ ਸ਼ੰਕਰ ਜੰਪਾ ਤੇ ਬਲਕਾਰ ਸਿੰਘ ਨੂੰ ਬਾਹਰ ਕੀਤਾ ਗਿਆ ਸੀ। ਤਾਂ ਕੱਲ ਪੰਜਾਬ ਸਰਕਾਰ ਦੀ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ, ਤਾਂ ਜਿਸ ਤੋਂ ਬਾਅਦ ਤੁਰੰਤ ਇੱਕ ਪ੍ਰਸ਼ਾਸਨਿਕ ਫੇਰਬਦਲਾ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ, ਜਿੱਥੇ 267 ਅਧਿਕਾਰੀਆਂ ਦੇ ਤਬਾਦਲੇ ਨੇ ਜਿਹੜੇ ਉਹ ਕੀਤੇ ਗਏ ਸੀ। ਤਾਂ 267 ਅਧਿਕਾਰੀਆਂ ਦੇ ਵਿੱਚ 25 ਆਈਏਐਸ, 7 ਆਈਪੀਐਸ ਤੇ 99 ਪੀਸੀਐਸ ਅਤੇ 136 ਡੀਐਸਪੀ ਪੱਧਰ ਦੇ ਅਧਿਕਾਰੀ ਨੇ ਜਿਹੜੇ ਉਹ ਵੀ ਸ਼ਾਮਲ ਨੇ।